ਚਲੋ ਹੁਣ ਪੁੱਛ ਲਈ।
ਹਾਂਜੀ ਭਲਵਾਨ ਜੀ, ਅੱਜ ਦਾ ਵਿਚਾਰ ਦੱਸੋ ਫਿਰ ਕੋਈ।
ਅੱਜ ਦਾ ਵਿਚਾਰ ਇਹ ਹੈ ਕਿ ਆਪਾਂ ਕੁਦਰਤ ਦੇ ਨਾਲ ਖਿਲਵਾੜ ਜਿਹਾ ਕਰਨ ਆਏ ਆਂਗੇ।
ਹਾਂਜੀ।
ਖਿਲਵਾੜ ਕੀ ਹੈ ਕੁਦਰਤ ਨਾਲ, ਜਿਹੜੀ ਅੱਗ ਲਾਉਣੇ। ਇੱਧਰ ਨੂੰ ਵੇਖ ਮਾੜਾ ਜਿਹਾ, ਦਿਖਾ ਇੱਧਰ ਨੂੰ, ਆਹ ਰੁੱਖਾਂ ਦਾ ਕੀ ਹਾਲ ਬਣਿਆ
ਹਾਂ, ਸਹੀ ਹੈ ਭਲਵਾਨ ਜੀ।
ਆਪਾਂ ਨਾ ਦੂਜਾ ਮਰਾ ਐਡਾ ਫਰਕ ਨਹੀਂ ਪੈਂਦਾ ਕੋਈ ਵੀ ਮੰਨ ਕੇ ਚੱਲ ਕਿ ਇਹਨਾਂ ਨੂੰ ਜੇ ਭਰ ਦਈਏ ਨਾ ਵਾਹਨ ਨੂੰ, ਇਹਨੂੰ ਜਦੋਂ ਬੁੱਥੇ ਹੋਣ ਭਰ ਦਈਏ ਇਹਨੂੰ ਚੰਗੀ ਤਰ੍ਹਾਂ।
ਹਾਂਜੀ।
ਭਰ ਕੇ ਤੇ ਇਹ ਗਲ ਜਾਂਦੇ ਵਿੱਚ ਹੀ, ਮਾੜਾ ਮੋੜ ਕੱਦੂ ਦੇ ਉੱਤੇ ਉੱਤੇ ਆਉਂਦੇ ਆ ਥੋੜੇ ਬਹੁਤੇ। ਚਲੋ ਮਾੜੀ ਮੋੜ ਖੇਚਲ ਕਰ ਲਏ ਥੋੜੀ ਬਹੁਤੀ। ਚੱਲ ਆ ਜਿਹੜੀ ਗਰਮੀ ਇੰਨੀ ਪੈਣ ਡਈ, ਸਾਰਾ ਕੁਝ ਪੈਣ ਡਿਆ, ਇਹਦੇ ਨਾਲ ਕਿੰਨੇ ਜੀਵ ਜੰਤੂ ਸੜਦੇ ਹੋਣਗੇ ਯਾਰ ਵਿੱਚ।
ਸਹੀ ਗੱਲ ਆ ਭਲਵਾਨ ਜੀ, ਧੁੱਪ।
ਸੱਪ ਸੁੱਪ ਦੂਜੀਆਂ ਤੀਜੀਆਂ ਚੀਜ਼ਾਂ ਨਾ, ਜਿਹੜੇ ਕਈ ਸੱਪ ਹੁੰਦੇ ਨਾ ਜ਼ਿਮੀਂਦਾਰ ਦੇ ਸਾਥੀ ਹੁੰਦੇ ਆ ਕਈ ਚੀਜ਼ਾਂ।
ਹਾਂਜੀ।
ਕਿਉਂਕਿ ਉਹ ਚੂਹਾ ਖਾਂਦਾ, ਕੋਈ ਚੀਜ਼ ਖਾਂਦਾ ਨਾ, ਫਸਲ ਖਰਾਬ ਨਹੀਂ ਹੋਣ ਦੇਣੀ। ਕੋਈ ਨਾ ਕੋਈ ਗੰਦੀਆਂ ਮੰਦੀਆਂ ਚੀਜ਼ਾਂ ਖਾਂਦੇ ਰਹਿੰਦੇ ਜਿਹੜੀਆਂ ਫਸਲ ਖਰਾਬ ਕਰਦੀਆਂ, ਤੇ ਆਪਾਂ ਉਹਨਾਂ ਨੂੰ ਨਹੀਂ ਰਹਿਣ ਦਿੰਦੇ, ਉਹ ਵੀ ਸਾੜੀ ਜਾਂਦੇ।
ਹਾਂਜੀ।
ਕਈ ਜੜੀ ਬੂਟੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਜਦੋਂ ਹਵਾ ਵਗਦੀ ਆ ਆਕਸੀਜਨ ਦੇ ਵਿੱਚ ਕੰਮ ਕਰਦੀਆਂ, ਉਹ ਵੀ ਸੜ ਜਾਂਦੀਆਂ। ਚੰਗੀਆਂ ਚੀਜ਼ਾਂ ਸਾਰੀਆਂ ਸੜ ਜਾਂਦੀਆਂ। ਤੇ ਹੁਣ ਵਾਤਾਵਰਨ ਆਪਾਂ ਆਪਦਾ ਆਪੇ ਖਰਾਬ ਕਰੀ ਜਾਂਦੇ ਹਾਂ। ਪਾਣੀ ਵੀ ਖਰਾਬ ਹੋ ਗਏ, ਜੇ ਆਪਣੀ ਹਵਾ ਵੀ ਖਰਾਬ ਹੋ ਗਈ ਤੇ ਕੁਦਰਤ ਵੀ ਖਰਾਬ ਹੋ ਗਈ, ਤੇ ਕੀ ਕਰਾਂਗੇ ਆਪਾਂ?
ਬਿਲਕੁਲ ਭਲਵਾਨ ਜੀ।
ਹੁਣ ਮੰਨ ਕੇ ਚੱਲ ਮੋਟਿਆ, ਆਪਣੇ ਘਰੇ ਕਿੰਨੇ ਕਿੰਨੇ ਏਸੀ ਆ ਸਾਰਿਆਂ ਦੇ ਘਰੇ।
ਸਹੀ ਹੈ ਭਲਵਾਨ ਜੀ।
ਮੰਨ ਕੇ ਚੱਲ ਆਪਾਂ ਕਹਿੰਦੇ ਆ ਕਿ ਏਸੀ ਘਰਾਂ 'ਚ ਲੱਗ ਜਾਣ ਤੇ ਜਿਹੜੇ ਰੁੱਖ ਆ ਉਹ ਖੇਤਾਂ 'ਚੋਂ ਆਪਾਂ ਵੱਢ ਦਈਏ।
ਸਹੀ ਹੈ।
ਹੁਣ ਮੈਂ ਆਪਦੀ ਗੱਲ ਕਰਦਾ ਕਿ ਸਾਡਾ ਨਾ ਇੱਕ ਖਾਲ ਜਿਹਾ ਹੁੰਦਾ ਸੀ, ਤੇ ਖਾਲ ਦੇ ਉੱਤੇ ਨਾ ਪਹਿਲੋਂ ਘਰ ਤੋਂ ਚੱਲਣਾ ਚਾਹੀਦਾ ਬੰਦੇ ਨੂੰ। ਸਾਡੇ ਘਰ ਤੋਂ ਜਿੱਧਰੋਂ ਮੈਂ ਮਿਹਨਤ ਲਾਉਣਾ ਨਾ, ਇੱਧਰ ਪਿਆ ਹੁੰਦਾ ਸੀ, ਛੋਟਾ ਜਿਹਾ ਪਿਆ ਹੁੰਦਾ ਸੀ, ਸਾਡੇ ਪਰਾਂ ਪੈਲੀਆਂ ਨੂੰ ਜਾਂਦਾ ਹੁੰਦਾ, ਸਿੱਧਾ ਨਿੱਕਾ ਜਿਹਾ ਪਿਆ ਹੁੰਦਾ ਸੀ।
ਹਾਂਜੀ। ਹਾਂਜੀ। ਹਾਂਜੀ।
ਉਹ ਪੈ ਦੇ ਉੱਤੇ ਨਾ ਘੱਟੋ ਘੱਟ ਟਾਹਲੀਆਂ ਜਿਹੜੀਆਂ ਹੁੰਦੀਆਂ ਨਾ, 25-30 ਟਾਹਲੀਆਂ ਨਿੱਕੀਆਂ ਨਿੱਕੀਆਂ ਹੁੰਦੀਆਂ ਸੀ।
ਸਹੀ ਹੈ ਭਲਵਾਨ।
ਸਾਡੇ ਘਰ ਦੇ ਨੇ ਸਾਰੀਆਂ ਪੁੱਟਤੀਆਂ ਸੀ।
ਹਾਂ, ਗੱਲ।
ਸਾਡੇ ਘਰ ਦੇ ਨੇ ਸਾਰੀਆਂ ਪੁੱਟਤੀਆਂ।
ਹਾਂਜੀ।
ਉਹਨਾਂ ਪੁੱਟੀਆਂ ਕਿਉਂ ਆ? ਹਲ ਵੱਜਦੇ ਆ ਵਿੱਚ।
ਹਾਂ, ਸਹੀ ਹੈ ਭਲਵਾਨ ਜੀ।
ਸਾਰੀਆਂ ਪੁੱਟਤੀਆਂ। ਹੁਣ ਮਰੂਦ ਰਹਿ ਗਏ ਤਿੰਨ ਚਾਰ, ਚੱਲ ਚਾਰ ਪੰਜ ਟਾਹਲੀਆਂ ਹੈਗੀਆਂ ਆਪਣੀਆਂ। ਤੇ ਪਰ ਮੈਂ ਮੰਨਦਾ ਕਿ ਦੂਜਾ ਮਰਾ ਹੁਣ ਇੱਥੇ ਆਪਾਂ ਆਏ ਆ ਬਾਬਿਆਂ ਦੀ ਬੰਬੀ ਆ, ਤੇ ਇੱਥੇ ਰੁੱਖ ਹੈਗੇ ਚਾਰ, ਹਨਾ?
ਹਾਂ, ਬਿਲਕੁਲ ਭਲਵਾਨ ਜੀ। ਹਾਂ।
ਤੇ ਕੋਈ ਕਿਹੜਾ ਜ਼ਿਮੀਂਦਾਰ ਆ ਵੀ ਜਿਹਦੇ ਰੁੱਖ ਹੈਗੇ ਆ? ਹੁਣ ਨਵਾਂ ਸ਼ੋਸ਼ਾ ਚੱਲ ਪਿਆ, ਜ਼ਿਮੀਂਦਾਰਾਂ ਨੇ ਨਵਾਂ ਰੱਖ ਲਿਆ ਜਿਹੜਾ ਕੰਮ ਵੀ ਮੋਟਰ ਬਣਾਓ ਟੌਰੀ ਤੇ ਸਵੀਮਿੰਗ ਪੂਲ ਬਣਾ ਲਓ ਤੇ ਬੂਟੇ ਬਾਟੇ ਫੁੱਲ ਬੂਟੇ ਲਾ ਲਓ, ਵੱਡਾ ਰੁੱਖ ਨਹੀਂ ਲਾਉਣਾ ਕੋਈ ਲਾਗੇ ਕੋਈ।
ਹਾਂਜੀ। ਹਾਂ, ਏਦਾਂ ਬਹੁਤ ਹੋ ਗਿਆ।
ਆਪਾਂ ਸ਼ੋਸ਼ਿਆਂ 'ਚ ਪੈ ਗਏ ਆ। ਹੁਣ ਤੈਨੂੰ ਪਤਾ ਜਿਹੜੇ ਪੁਰਾਤਨ ਰੁੱਖ ਆ ਉਹ ਵੀ ਪੁੱਟੇ ਗਏ, ਵੱਢੇ ਗਏ, ਕਿੰਨੇ ਰੋਡ ਨਿਕਲ ਗਏ ਲਾਗੋਂ ਦੀ, ਰੋਡਾਂ ਦੇ ਉੱਤੇ ਕਿੰਨੇ ਰੁੱਖ ਹੀ ਵੱਢੇ ਗਏ। ਅਸਲ 'ਚ ਜਿਹੜੇ ਰੁੱਖ ਆਪਾਂ ਨੂੰ ਚਾਹੀਦੇ ਉਹ ਨਹੀਂ ਆਪਣੇ ਹੈਗੇ। ਆਪਾਂ ਨੂੰ ਜਿਹੜੇ ਛਪੈਦੇ ਦਿੱਤੇ ਆ ਨਾ ਲੋਕਾਂ ਨੇ, ਇਹ ਵੀ ਸਿਆਸਤ ਦਾ ਕਰਕੇ ਆਪਣੇ ਛਪੈਦੇ ਦਿੱਤੇ।
ਸਹੀ ਹੈ ਭਲਵਾਨ
ਪੰਜਾਬ 'ਚ ਸਭ ਤੋਂ ਜ਼ਿਆਦਾ ਛਪੈਦੇ ਆ ਨਾ, ਛਪੈਦੇ ਨਹੀਂ ਚਾਹੀਦੇ ਪੰਜਾਬ ਦੇ ਵਿੱਚ।
ਹੂੰ।
ਛਪੈਦਾ ਤੇ ਪਾਣੀ ਖਿੱਚਦਾ।
ਬਿਲਕੁਲ।
ਸਿਆਸਤਾਂ ਬੜੇ ਚਿਰ ਦੀਆਂ, ਪੰਜਾਬ ਨੂੰ ਥੱਲੇ ਲਾਉਣ ਤੇ ਸਿਆਸਤਾਂ ਬੜੇ ਚਿਰ ਦੀਆਂ ਲੱਗੀਆਂ ਵਾ। ਇਹ ਆਸਟ੍ਰੇਲੀਆ ਦੇ ਵਿੱਚੋਂ ਬੀਜ ਲਿਆਂਤਾ ਗਿਆ ਸਪੈਦਿਆਂ ਦਾ।
ਬਿਲਕੁਲ ਬਿਲਕੁਲ ਭਲਵਾਨ। ਅੱਛਾ ਜੀ।
ਹਾਂ, ਤੇ ਨਹਿਰਾਂ ਆਪਣੀਆਂ ਸਾਰੀਆਂ ਤੇ ਸਪੈਦਾ ਹੀ ਸਪੈਦਾ ਠੋਕਤਾ ਸਾਰਾ ਹੀ।
ਹਾਂ
ਕੋਈ ਚੰਗੀ ਚੀਜ਼ ਨਹੀਂ ਲਾਈ ਵੀ ਜਿਹਦੇ ਨਾਲ ਕੋਈ ਆਪਣੇ ਵਾਧਾ ਹੋਵੇ, ਚੰਗੀ ਚੀਜ਼ ਲਾਈ ਹੋਵੇ। ਹੁਣ ਮੰਨ ਕੇ ਚੱਲ ਸਾਰੇ ਜਿੰਨੇ ਤੂੰ ਰੋਹੀਆਂ ਵੇਖ ਲਈ ਜਾਂ ਹੋਰ ਸੜਕਾਂ ਵੇਖ ਲਈ, ਦੂਜਾ ਤੀਜਾ ਵੇਖ ਲਈ, ਸਾਰਾ ਸਪੈਦਾ ਹੀ ਠੋਕਿਆ। ਸਪੈਦੇ ਦਾ ਇੱਧਰ ਪੰਜਾਬ 'ਚ ਕੰਮ ਹੀ ਨਹੀਂ ਕੋਈ।
ਹਾਂ
ਸਪੈਦਾ ਤੇ ਉੱਥੇ ਲਾਓ ਜਿੱਥੇ ਪਾਣੀ ਉੱਤੇ ਆ, ਇੱਥੇ ਆਪਣੇ ਪਾਣੀ ਉੱਤੇ ਆ। ਸਪੈਦਾ ਪਾਣੀ ਪਤਾ ਕਿੰਨਾ ਖਿੱਚਦਾ, ਰੋਜ਼ ਦਾ ਪਾਣੀ ਇਹਨੂੰ ਕਿੰਨਾ ਚਾਹੀਦਾ ਸਪੈਦੇ ਨੂੰ।
ਭਲਵਾਨ ਜੀ, ਵੇਖ ਜ਼ਮੀਨ ਖੁਸ਼ਕ ਕੀਤੀ ਹੁੰਦੀ ਲੱਗ ਲੱਗ ਉਹਨੇ।
ਹਾਂ, ਹੁਣ ਆਪਾਂ ਨੂੰ ਰੁੱਖ ਉਹ ਚਾਹੀਦੇ ਆ ਜਿਨ੍ਹਾਂ ਦਾ ਕੋਈ ਟਾਹਲੀਆਂ ਹੋਣ, ਕਿੱਕਰਾਂ ਹੋਣ, ਕੋਈ ਚੰਗੇ ਚੰਗੇ ਰੁੱਖ ਹੋਣ ਆਪਣੇ ਲੱਗੇ ਹੋਣ, ਵਧੀਆ ਰੁੱਖ।
ਹਾਂਜੀ।
ਤੇ ਉਹ ਰੁੱਖ ਹੁਣ ਜਿਹੜਾ ਬੋਹੜ ਆ, ਬੋਹੜ ਹੁਣ ਕਿੰਨਾ ਵਧੀਆ 24 ਘੰਟੇ ਕਹਿੰਦੇ ਆਕਸੀਜਨ ਦਿੰਦਾ। ਬੋਹੜ ਹੋ ਗਿਆ, ਪਿੱਪਲ ਹੋ ਗਿਆ, ਵੱਡੇ ਵੱਡੇ ਰੁੱਖ ਆਹੋ, ਉਹ ਛੱਡ ਗਏ ਆਪਾਂ ਤੇ।
ਅੰਬ ਅੰਬ ਹੋਣ ਭਲਵਾਨ ਜੀ। ਹਾਂ
ਹੁਣ ਵਿਚਾਰ ਤੈਨੂੰ ਪਤਾ ਇਹੋ ਹੀ ਆ। ਇੱਕ ਵਿਚਾਰ ਅੱਜ ਦਾ ਇਹ ਆ ਕਿ ਜਿਹੜਾ ਇਹ ਹਾਂ ਹੁਣ ਨਵੇਂ ਆਪਾਂ ਲੱਗ ਪਏ ਆ, ਫੋਰਨ ਕੰਟਰੀਆਂ ਨੂੰ ਬਣ ਗਏ ਆ ਆਪਾਂ, ਅਚਾਰ ਪਾਉਣ ਲੱਗ ਪਏ ਮੱਝਾਂ ਨੂੰ।
ਹਾਂ
ਬਹੁਤ ਜ਼ਿਆਦਾ ਗਰਮੀ ਉਸਤਾਦ, ਗਰਮੀ ਵਾਲਾ ਤੇ ਆਵਾਜ਼ 20 ਪੁੱਜ ਗਈ ਇਹਦੇ।
ਹਾਂ ਅੱਜ ਬਾਹਲੀ ਗਰਮੀ ਹੋ ਗਈ ਭਲਵਾਨ ਜੀ।
ਬਾੜੇ ਉਸਤਾਦ, ਪਰਸੋਂ ਚੌਥ ਕੇ ਦੇਖਦੇ ਨੇ ਅੱਗੇ ਹੋਣੀ।
ਅੱਛਾ,
ਹੁਣ ਤੇ ਦਿਨੇ ਵੀ ਉਸਤਾਦ ਐ ਜ਼ਿਆਦਾ ਘੁੱਟ ਵੱਜ ਜਾਂਦਾ ਤੇ 5 ਵਜੇ ਤੋਂ ਪਹਿਲਾਂ ਪਹਿਲਾਂ।
ਅੱਜ ਭਲਵਾਨ ਜੀ ਪਿੰਡ ਮੇਲਾ, ਪਿੰਡ ਮੇਲਾ ਭਲਵਾਨ ਦਾ ਅੱਜ।
ਹਾਂ,
ਫਿਰ ਭਲਵਾਨ ਜੀ ਕਿੱਦਾਂ ਤਿਆਰੀ ਪੂਰੀ?
ਫੇਰ ਪੂਰੀ ਬਾਬੇ ਦੀ ਮਿਹਰ ਆ, ਮਹਾਰਾਜ ਕਰੂ ਕਿਰਪਾ,
ਅੱਛਾ, ਪਰਫਾਰਮੈਂਸ ਫਿਰ ਕਿੱਦਾਂ ਦੋਗੇ?
ਮਾਰਾਂਗੇ ਜ਼ੋਰ, ਬਾਕੀ ਮਾਲਕ ਦੇ ਹੱਥ ਆ।
ਇਹਨੇ ਵੇਲਾ ਪੱਕਾ ਹੀ ਕੰਮ ਕੀਤਾ ਜੀ, ਵਾਲਾਂ ਵੂਲਾਂ ਦਾ ਇਹਨੇ ਪੱਕਾ ਕੰਮ ਕੀਤਾ ਜੀ ਆਪਦਾ।
ਹਾਂ ਹਾਂਜੀ, ਇਹ ਲਵਾਏ ਆ ਭਲਵਾਨ ਜੀ ਨੇ?
ਆਹੋ, ਲਵਾਉਣੇ ਅਜੇ ਠਹਿਰ ਕੇ।
ਹਾਂ, ਪਰ ਮੁੜ ਗਏ ਵਾਪਸ ਬੰਦੇ। ਮੈਂ ਦੇਖਿਆ ਆ ਜਾਓ ਆ ਜਾਓ ਆ ਜਾਓ।
ਨਹੀਂ ਨਹੀਂ ਨਹੀਂ, ਕੀ ਆਖਿਆ ਤੁਸੀਂ?
ਮੈਂ ਤੇ ਬੜੇ ਬੰਦੇ ਰਲਾਉਣਾ ਨਾਲ ਕਿ ਆ ਜਾਓ, ਕਟਿੰਗ ਕਰਾਉਂਦਾ ਸਿਆਪਾ ਮਨ ਵੇੜ ਗਏ, ਪਰ ਬੰਦੇ ਕੀ ਜਦੀ ਕਰਨ ਦਾ ਵੀ ਹੁਣ ਤਾਂ ਭਲਵਾਨ ਨੂੰ ਮੈਂ ਕਿਹਾ ਸੀ ਆ ਜਾ।
ਅੱਛਾ ਹਾਂ ਹਾਂ,
ਹੁਣ ਟਿੱਬੀ ਵਾਲਾ ਇੱਕ ਰਲਿਆ ਮੇਰਾ ਭਰਾ, ਉਹ ਵੀ ਛੱਡ ਗਿਆ ਸਾਥ ਮੇਰਾ, ਉਹਨੇ ਵਾਲ ਨਵੇਂ ਲਵਾਤੇ ਆ।
ਉਹ ਜੱਗੋ ਪੀਟੀਬੀ ਵਾਲੇ ਨੇ ਉਹਨੇ ਲਵਾ ਲਏ ਵਾਲ?
ਆਹੋ, ਵਾਲ ਲਵਾ ਲਏ ਉਹਨੇ ਵੀ।
ਹਾਂ, ਫਿਰ ਤੇ ਬਜਾ ਬਜਾ ਕਰਾ ਦੀ ਮੁੰਡੇ ਨੇ।
ਹਾਂ
ਹੋ ਗਿਆ ਉਹ ਸੰਗਣੇ।
ਹਾਂ, ਵਧੀਆ ਹੋ ਗਏ।
ਹੋਰ ਭਲਵਾਨ ਜੀ ਕਿੱਦਾਂ ਹਰ ਕਾਇਮ ਸਿੱਧਾ?
ਵਧੀਆ ਵਧੀਆ ਵੀਰ ਜੀ, ਠੀਕ ਠਾਕ, ਵਧੀਆ ਜੀ। ਬਾਬੇ ਨੂੰ ਵਾਲਾਂ ਬਾਰੇ ਪੁੱਛਣ ਦਾ ਜਾਂ
ਹਾਂਜੀ
ਹਾਂ ਹਾਂ,
ਬਾਬੇ ਲਵਾ ਰਹੇ ਤੁਸੀਂ?
ਲਵਾ ਦਾਂਗੇ ਮਹਾਰਾਜ ਕਿਰਪਾ
ਬੱਬੇ ਭਲਵਾਨ ਦੇ ਪਿੰਡ ਮੇਲਾ ਅੱਜ ਮੈਂ ਤਕੜਾ ਹੋਇਆ, 5-6 ਜਫੇ ਚਾਹੀਦੇ ਤੇਰੇ,
ਟਾਈਮ ਬਾਬਾ
ਮਹਾਰਾਜ ਤੁਹਾਡੀ ਜ਼ਬਾਨ ਸੁਲੱਖਣੀ ਕਰੇ ਬਾਬਾ ਬੁੱਢਾ ਸਾਹਿਬ, ਗੁਰੂ ਰਾਮਦਾਸ
ਪਤਾ ਲੱਗੇ ਸੁਰ ਸਿੰਘ ਵਾਲਿਆਂ ਨੂੰ ਕਰੀ
ਕੰਧਾਂ ਦੇ ਕੁੱਤੀਆਂ ਜਿਹੜਾ ਰੂ ਭਲਵਾਨ।
ਕੱਢ ਲਈ ਪੱਟੀ। ਕੀ ਕਰ ਦੂਗਾ
ਹਾਂਜੀ, ਕੰਧਾਂ ਦੇ
ਸੁੱਕ ਵੇ ਤੇਰੇ ਮੂੰਹ ਦੀ ਗਲੋ ਬੜੀ ਆਉਂਦੀ ਵਾਲੀ।
ਬਹੁਤ ਜ਼ਿਆਦਾ ਉਹ ਹੈਗੇ ਗੋਰੇ ਆਪਾਂ, ਮਾਣ ਨਹੀਂ ਕੀਤਾ ਕਦੀ।
ਦੱਸ ਮੈਨੂੰ
ਹਾਂ,
ਕਰੂਗਾ ਪੱਬਾ ਕੁਛ ਨਹੀਂ ਅੱਜ?
ਨਹੀਂ ਨਹੀਂ, ਭਲਵਾਨ ਪੂਰਾ ਫੌਜ ਆ ਤੇ ਭਲਵਾਨ ਚਾਚਾ ਪਿੰਡ ਭਲਵਾਨ ਮੈਂ
ਫੋਨ ਕਿਹੜੇ ਵੇਲੇ ਲਾਉਂਦੇ ਨੇ ਵੀ ਆਜੋ ਆਜੋ ਗੁਰੂਆ ਮੈਂ ਤਿਆਰ ਬੈਠਾ।
ਇਹ ਜਿੱਦਾਂ ਜਿੱਦਾਂ ਪਿੰਡ ਦਾ ਮੈਚ ਹੋਵੇ ਨਾ, ਇਹ ਹੁੰਦਾ ਹੀ ਆ, ਬੰਦੇ ਨੂੰ ਟੈਨਸ਼ਨ ਹੁੰਦੀ ਕਿ ਟਾਈਮ ਨਾਲ ਸਾਰੇ ਆ ਜਾਣ, ਟਾਈਮ ਨਾਲ ਆ ਜਾਣ।
ਹਾਂ, ਇਹਦਾ ਕਿਹੜਾ ਪਹਿਲਾ ਮੈਚ ਆ? ਕਿਹੜੇ ਵੇਲੇ ਦਾ ਗੁਰੂਆ? ਚਿੱਟੇ ਕਾਂ ਵੇਲੇ ਦਾ ਭਲਵਾਨ ਆ, ਪਤਾ ਨਹੀਂ ਕਿੰਨੇ ਮੈਚ ਇਹਨਾਂ ਚੱਲੇ ਆ ਜੀ।
ਮੈਂ ਨਹੀਂ ਭਾ ਜਿੰਨੇ
ਮੈਨੂੰ ਪਿੰਡ ਪਿੰਡ ਦੇ ਮੈਚ ਦਾ ਪ੍ਰੈਸ਼ਰ ਆ। ਕਿਉਂ ਭਲਵਾਨ ਜੀ?
ਪ੍ਰੈਸ਼ਰ ਨਹੀਂ ਦਾ, ਪ੍ਰੈਸ਼ਰ ਨਹੀਂ ਹੁੰਦਾ ਆ ਸੁੱਕ ਲਾਈ,
ਬੰਦਾ ਨਵਾਂ ਹੋਵੇ ਉਹਨੂੰ ਤੇ ਪ੍ਰੈਸ਼ਰ ਪਿੰਡ ਦੇ ਮੇਲੇ ਦਾ ਹੋਣਾ ਚਾਹੀਦਾ। ਇਹਦੇ ਤੇ ਪਤਾ ਨਹੀਂ ਕਿੰਨੇ ਮੇਲੇ ਲੰਘ ਗਏ।
ਪ੍ਰੈਸ਼ਰ ਕੁਝ ਨਹੀਂ ਹੁੰਦਾ ਕਿ ਭਰਾ ਅਗਲਾ
ਜਿਹੜੀ ਕਬੱਡੀ ਆ ਨਾ, ਕਬੱਡੀ ਸਾਰੀ ਉਮਰ ਪਲੈਸ਼ਰ ਵਾਲੀ ਹੈ।
ਅੱਛਾ ਜੀ।
ਹਾਂ, ਇਹ ਪਲੈਸ਼ਰ ਰਹਿਣਾ ਹੀ ਰਹਿਣਾ। ਜੇ ਮੰਨ ਲਾ ਹੁਣ ਜਿੱਥੇ ਅਸੀਂ ਖਲੋਤੇ ਆ ਨਾ, ਹੁਣ ਇੱਥੇ ਵੀ ਪਲੈਸ਼ਰ ਹੀ ਆ।
ਹਾਂਜੀ,
ਹੁਣ ਜੇ ਮੰਨ ਕੇ ਚੱਲ ਦੂਜਾ ਮਰਾ, ਚਲੋ ਕਦੋਂ ਦੇ ਜੱਫੇ ਹੀ ਪਾਉਂਦਾ ਆ।
ਹਾਂ, ਆਹੋ,
ਹੁਣ ਮੰਨ ਲਾ ਵੀ ਜੇ ਜੱਫਾ ਇੱਕ ਦੋ ਪਾਵਾਂਗੇ ਤੇ ਲੋਕਾਂ ਕਹਿਣਾ ਨਹੀਂ ਅਜੇ ਤਗੜਾ।
ਹਾਂ
ਤੇ ਜੇ ਲੋਕਾਂ ਨੇ ਕਿਸੇ ਬਾਪੂ ਨੇ ਇੱਕੋ ਮੈਚ ਵੇਖਣਾ ਹੋਇਆ, ਉਹਨੇ ਕਹਿਣਾ ਨਹੀਂ ਭਲਵਾਨ ਨੂੰ ਹੁਣ ਛੱਡ ਦੇਣੀ ਚਾਹੀਦੀ ਹੈ।
ਹਾਂ,
ਉਹ ਇਹਦੇ ਕਰਕੇ ਜਿੰਨਾ ਚਿਰ ਘੋੜਾ ਭੱਜਦਾ ਇਹਨੂੰ ਭਜਾਉਣਾ ਚਾਹੀਦਾ ਪੂਰਾ ਤਰੀਕੇ ਦੇ ਨਾਲ।
ਸਹੀ ਹੈ,
ਹਾਂ, ਹਥਿਆਰ ਫੁੱਲ ਪ੍ਰੋਪਰ ਹੀ ਚੁੱਕ ਕੇ ਰੱਖਣੇ ਚਾਹੀਦੇ ਆ। ਜਿੱਥੇ ਲੀੜੇ ਲਾਓ ਆਪਦਾ ਕੰਮ ਕਰੋ, ਫਿਰ ਦੁਨੀਆ ਮੰਨਦੀ ਆ।
ਬਿਲਕੁਲ
ਹੁਣ ਜਿਹੜੀ ਬਾਹਰ ਦੁਨੀਆ ਬੈਠੀ ਹੈ ਨਾ, ਉਹਨੂੰ ਮਨਾਉਣਾ ਬੜਾ ਔਖਾ,
ਸਹੀ ਹੈ ਭਲਵਾਨ ਜੀ,
ਉਹਨੂੰ ਸੈਟੀਸਫਾਈ ਕਰਨਾ ਬੜਾ ਔਖਾ। ਉਹਨਾਂ ਵਾਸਤੇ ਖੇਡਣਾ ਪੈਂਦਾ ਬੰਦਾ, ਤੇ ਆਪਦੇ ਵਾਸਤੇ ਤੇ ਕਹੂਗਾ ਇਸ ਮੇਲੇ 'ਚ ਜ਼ੋਰ ਮਾਰਿਆ ਅਗਲੇ 'ਚ ਮਾਰ ਲਾਂਗੇ। ਪਰ ਨਹੀਂ, ਜਿਹੜੇ ਵੇਖਣ ਆਏ ਆ ਨਾ, ਉਹਨਾਂ ਕੀਤਾ ਕਿਸੇ ਨੇ ਆਪਾਂ ਨੂੰ ਇਸੇ ਮੈਚ 'ਚ ਹੀ ਵੇਖਣਾ, ਅਗਲੇ 'ਚ ਨਹੀਂ ਵੇਖਣਾ।
ਬਿਲਕੁਲ ਭਲਵਾਨ ਜੀ,
ਉਹਦੇ ਵਾਸਤੇ ਤੇ ਆਪਾਂ ਨੂੰ ਕਰਨਾ ਹੀ ਪੈਣਾ ਕੋਈ ਆਹ ਚੀਜ਼।
ਸਹੀ ਹੈ। ਮਤਲਬ ਪਿੰਡ ਵਾਲੇ ਕਈ ਵਿੱਚ ਕਈ ਇਹੋ ਜਿਹੇ ਵੀ ਹੈਗੇ ਵਿਚਾਰੇ ਚੱਲ ਕੇ ਜਾਂਦੇ ਨਹੀਂ ਮਗਰ।
ਹਾਂ, ਕਈ ਹੁੰਦੇ ਆ ਵੀ ਹੁਣ ਜਿਸ ਤਰ੍ਹਾਂ ਮੰਨ ਲਾ ਕਈ ਬਜ਼ੁਰਗ ਇਹੋ ਜਿਹੇ ਹੁੰਦੇ ਆ ਵੀ ਉੱਥੇ ਜਾ ਕੇ ਕਹਿੰਦੇ ਹੁੰਦੇ ਵੇਹਣੇ ਆ ਫੋਨਾਂ ਫਾਨਾਂ ਤੇ ਨਹੀਂ, ਉਹਨਾਂ ਨੂੰ ਪਤਾ ਨਹੀਂ ਲੱਗਦਾ ਹਨਾ, ਆਹ ਚੀਜ਼ ਹੋ ਜਾਂਦੀ।
ਹਾਂ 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 ਹਾਂਜੀ।
ਇਹ ਪਰਦੇ ਨਾਲ ਬੋਲਦਾ ਹੁਣ।
ਬੋਲਦਾ ਕਿੱਦਾਂ ਤੂੰ ਭਰਾਵਾ? ਆ ਲੋਰ ਮੇਰਾ ਹੀ,
ਗੱਲ ਦੱਸਾਂ ਕੀ ਆ?
ਮੇਰੇ ਨਾਲ ਹੀ ਤੂੰ ਗਿਰਦਾ ਜਾਂਦਾ ਮੈਨੂੰ।
ਤੇ ਮੈਂ
ਗੁਰਦੇਵ ਵੇਲਾ ਗੁਰਗਾ ਲੈ ਕੇ ਦੇਣੇ ਤੈਨੂੰ ਕੋਈ ਨਹੀਂ, ਇਕੱਠੇ ਠੇਕਾ ਮਰਾਉਣੇ ਤੂੰ ਤੇਰਾ 2-200 ਦਾ।
ਕਰਦੇ ਯਾਰ ਨਹੀਂ ਆ ਜਿਹੜੇ ਵੀਰ ਭਰਾ ਵਿੱਚ ਆਪਾਂ ਬੋਲਦੇ ਆ ਕਿ ਦਓ ਲੋਰ
ਆ ਕਰੋ ਕਰੋ ਮੱਤ ਮੇਰੇ ਭਰਾ ਦੀ ਹੈ।
ਸਿਕੰਦਰ ਦੇ।
ਹਾਂ ਓ ਤੇਜਾ ਪੁੱਤ, ਉਹ ਕਿੱਦਾਂ ਹਰ ਪਿੰਡ ਮੇਲਾ ਹਰ ਅੱਜ ਕਿਵੇਂ ਆ?
ਹਾਂ ਭਲਵਾਨ ਜੀ, ਕਿਰਪਾ ਤੁਹਾਡੀ ਮਾਲਕ। ਸੈੱਟ ਹੈ ਕੰਮ, ਕਿਰਪਾ ਰੱਖ।
ਬਾਹਾਂ ਕਬੱਡੀਆਂ ਪੂਰੇ ਤਗੜੀਆਂ
ਹਾਂਜੀ ਹਾਂਜੀ, ਪਾਵਾਂਗੇ।
ਨੇਰੀਆਂ ਪਾ ਦੇ ਇੱਕ ਵਾਰੀ।
ਠੀਕ ਹੈ ਭਲਵਾਨ ਜੀ।
ਉਹ ਪੰਜ ਤੁਹਾਨੂੰ ਪਿੱਛੇ ਆਵਾਜ਼ ਸੁਣਦੀ?
ਹੂੰ
ਪਿੱਛੇ ਆਵਾਜ਼ ਸੁਣਦੀ?
ਬਾਬੇ ਦੀ ਰੇੜੂਏ ਦੀ।
ਹਾਂ,
ਆਹੋ,
ਇਹ ਹੈਗੀਆਂ ਚੀਜ਼ਾਂ ਹੁਣ ਕਿਸੇ ਘਰਾਂ ਇਹਨਾਂ ਨੇ।
ਇਹ ਜਿਹੜਾ ਫੱਕਰ ਫਕੀਰ ਹੁੰਦੇ ਨਾ ਇਦਾਂ ਦੇ, ਜ਼ਿੰਦਗੀ ਇਹਨਾਂ ਦੀ ਆ।
ਹਾਂਜੀ,
ਆਪਾਂ ਤੇ ਟੈਨਸ਼ਨਾਂ 'ਚ ਹੀ ਭਰੇ ਪਏ ਆ। ਤੇ ਇਹਨੇ ਉਹ ਰੱਖਿਆ ਰਗੜਾ ਡੰਡਾ ਕੁੰਡਾ, ਉਹ ਵਿਖਾ ਮਾੜਾ ਜਿਹਾ, ਉਹ ਵੀ ਤੂੰ ਰਗੜਾ ਲਾਉਣ।
ਸਹੀ ਆ ਭਾ।
ਤੇ ਜ਼ਿੰਦਗੀ ਆ, ਕੋਈ ਫਿਕਰ ਨਹੀਂ, ਕੋਈ ਫਿਕਰ ਨਹੀਂ, ਮੌਜ।
ਹਾਂ, ਕੋਈ ਫਿਕਰ ਨਹੀਂ।
ਮੌਜੀ ਬੰਦਾ ਨਹੀਂ ਹੁੰਦਾ ਜਿਹੜਾ, ਮੌਜ ਕਰਨੀ ਬਸ।
ਹਾਂ
ਇੱਥੋਂ ਡੱਬਾ ਲੈਣਾ ਇਹਨੇ ਤੇ ਉੱਥੇ ਚੱਲ ਜਾਣਾ ਗੁਰਦੁਆਰੇ।
ਹਾਂ,
ਗੁਰਦੁਆਰੇ ਜਾ ਕੇ ਗੱਫਾ ਪਾਣੀ ਛਕ ਕੇ ਤੇ ਢੋਲੇ ਦੀਆਂ ਗਾਉਂਦੇ ਆਉਣਾ ਉਧਰੋਂ ਇਹਨੇ, ਰੱਬ ਰੱਬ ਬਾਬੇ ਬਿਧੀ ਚੰਦ ਦਾ ਨਾਂ ਲੈਂਦੇ ਨੇ।
ਸਹੀ ਆ ਭਾ।
ਉੱਥੋਂ ਇਹਨੂੰ ਆ ਜਾਣਾ ਤੇ ਰਾਤ ਨੂੰ ਇਹਨੂੰ ਸੋਚ ਭਲਾ ਕੀ ਆਉਣੀ ਰਾਤ ਨੂੰ ਸੌਣ ਲੱਗਿਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ, ਬਿਲਕੁਲ ਭਲਵਾਨ ਜੀ, ਸਹੀ ਗੱਲ ਹੈ।
ਤੇ ਆਪਾਂ ਨੂੰ ਸੋਚ ਭਲਾ ਕੀ ਆਉਣੀ ਆ, ਫਲਾਨੇ ਨੂੰ ਪੈਸੇ ਯਾਰ ਇਦਾਂ ਚੱਲ ਗਏ ਆ ਤੇ ਢੀਂਗੜੇ ਨੂੰ ਪੈਸੇ ਇੰਨੇ ਚੱਲ ਗਏ ਆ।
ਵਾਹ, ਸਤਿ ਸ੍ਰੀ ਅਕਾਲ।
ਤੇ ਫਲਾਨਾ ਸੱਦਿਆ ਸੀ ਤੇ ਉਹਨੇ ਕੀਤਾ ਵੀ ਕੱਖ ਨਹੀਂ ਆ।
ਟਾਈਮ ਆ। ਹਾਂ, ਪੈਸੇ ਵੀ ਦੇਣੇ ਪਏ।
ਤੇ ਯਾਰ ਕੀ ਗੋਪੀ ਤੂੰ ਕਰਦਾ ਰਹਿਣਾ ਯਾਰ, ਹੈਂ? ਮੇਰੇ ਚਾਹ ਵਿਚਾਰ ਚੱਲਣੇ ਆ ਤੇ ਜਿਹੜੇ ਹੋਰ ਟੀਮ ਵਾਲੇ ਹੋਣੇ ਆ ਉਹਨਾਂ ਕਹਿਣਾ ਭਲਵਾਨ ਪਤਾ ਨਹੀਂ ਕਿੱਦਾਂ ਕਰ ਗਿਆ, ਕਿੱਦਾਂ ਨਹੀਂ ਕਰ ਗਿਆ। ਆ ਆਪਣੀ ਦੁਨੀਆਦਾਰੀ ਜੇ।
ਦਾਦਾ ਨਹੀਂ ਆ, ਤੂੰ ਮਾਰ ਲਾ ਆਪਣੇ।
ਹਾਂ
ਨਹੀਂ ਏਦਾਂ ਨਹੀਂ ਯਾਰ, ਦਾਤਰ ਮਾਰ ਗਿਆ, ਨਹੀਂ ਮਾਰ ਗਿਆ ਕੋਈ, ਮਾਰ ਗਿਆ ਕੋਈ।
ਪਊ, ਅਸੀਂ ਹੁਣ ਤੇ ਪੈਸਿਆਂ ਬਦਲੇ ਕੁਰਬਾਨੀ ਥੋੜੀ ਦੇ ਸਕਦੇ ਜਿਹੜੀ ਤੂੰ ਕੁਰਬਾਨੀ ਦਿੱਤੀ। ਹੈਂ, ਕੋਈ ਮਾਰ ਗਿਆ।
ਉੱਥੇ ਲੁੱਟਦੇ ਬੜੇ ਨਾ ਜਿੱਥੇ
ਉਹ ਥੋੜਾ ਤੋਂ ਸਾਡੇ ਪਿੰਡ ਦਾ ਡਾਕਟਰ ਲੁੱਟ ਲਿਆ ਚੋਰਾ ਦੇ 2-2.5 ਹਜ਼ਾਰ ਰੁਪਈਆ ਇਹਦਾ ਚੋਰੇ ਦਾ।
ਹੂੰ ਕਿੰਨੇ
2-2.5 ਹਜ਼ਾਰ ਰੁਪਈਆ ਦੇ ਨਾਲ ਮੋਬਾਈਲ ਲੈ ਕੇ ਖੋ ਗਏ। ਮੋਬਾਈਲ ਤੇ ਉਹਦਾ ਲੱਭ ਗਿਆ ਵਾ, ਪਤਾ ਨਹੀਂ ਉਹ ਉਹਦੀ ਡੱਬਾ ਤੇ ਪਤਾ ਨਹੀਂ ਬਿੱਲ ਬੁੱਲ ਜਿਹਾ ਤੇ ਉਹ ਖੁਣੀ ਤੋਂ ਮਾਲੂ ਵਾਲਾ ਗੱਗੋ ਕੋ ਲੱਭਾ।
ਤੇ ਬੰਦੇ ਨਹੀਂ ਲੱਭੇ
ਬੰਦੇ ਨੇ ਮੋਬਾਈਲ ਕਿਸੇ ਨੂੰ ਵੇਚ ਗਿਆ, ਬੰਦੇ ਵੇਚ ਗਏ ਉਹ ਪਤਾ ਨਹੀਂ ਕੀ ਚੱਕਰੀ, ਉਹ ਵੇਚ ਕੇ ਮੋਬਾਈਲ ਲੱਭ ਗਿਆ, ਪੈਸੇ ਲੈ ਕੇ 2000 ਕੇ 2200 ਰੁਪਈਆ ਸੀ।
ਤੇ ਉਹ ਦੁਕਾਨ ਤੋਂ ਕਢਾਓ ਪੈਸੇ। ਅੱਛਾ
ਉਹ ਨਹੀਂ ਹੁਣ ਭੁੱਖ ਜ਼ਿਆਦੀ ਹੋਈ ਆ।
ਡਾਕਟਰ ਸਾਡੇ ਪਿੰਡ ਆਉਂਦਾ ਭੋਜੀਆਂ ਤੋਂ।
ਸਹੀ ਆ ਭਾਂ ਜੀ, ਬਹੁਤਾ ਕੰਮ ਔਖਾ ਗਿਆ
ਉਹ ਨਹੀਂ ਹੁਣ ਤੇ ਬਚਾ ਹੀ ਚੰਗਾ ਹੀ ਪਊ।
ਸਾਡੇ ਪਿੰਡ ਭਾਂ ਜੀ। ਉਹਦੇ ਦੁਕਾਨ ਤੇ ਦੁਕਾਨ ਆ ਕਿਸੇ ਦੀ ਤਾਂ ਉਹ ਟੈਂਕੀਆਂ ਟੂੰਕੀਆਂ ਦੀ ਲੋਹੇ ਲਾਈ ਜਾਂਦੀ ਹੁੰਦੀ, ਪਾਈ ਹੁੰਦੀ, ਕੀ ਕਹਿੰਦੇ ਉਹਨੂੰ।
ਅੱਛਾ ਅੱਛਾ,
ਉਹਨੇ ਬਾਟੇ ਬੁੱਟੇ ਬਾਹਰ ਰੱਖੇ ਤੇ ਕੁੜੀ ਮੋਟਰਸਾਈਕਲ ਤੇ ਮੁੰਡੇ ਚਾਰ ਪੰਜ ਬਾਟੇ ਚੁੱਕ ਕੇ ਗਾਂਗੇ,
ਬਾਟੇ ਚੁੱਕ ਲੈ ਗਏ।
ਬਾਟੇ ਲੈ ਕੇ ਚੁੱਕੇ, ਉਹਦਾ ਕੈਮਰਾ ਹੀ ਆਉਂਦੇ ਆ।
ਵਾਹ ਜੀ ਤੁਸੀਂ ਉਹਨੂੰ ਸਾਡੇ ਕਿ ਚੋਰਾ ਲੱਡੂ ਕਰਾ ਰਿਆਂ ਵਾਲਾ ਭਾਂ ਜੀ 400 ਕੇ 500 ਰੁਪਈਆ ਉਹਦਾ ਚੋਰੇ ਦਾ ਕੋਟੋਂ ਆਉਂਦਾ ਜਰਾ ਤੁਰ ਕੇ, ਉਹ ਖੋ ਕੇ ਲੈ ਗਏ 400 ਰੁਪਈਆ ਕੇ 450 ਲੱਡੂ ਕਰਾਰੇ ਵਾਲਿਆਂ ਦਾ ਗੁਰੂਆ ਗਰੀਬ ਦਾ।
ਹਾਂ, ਇਹ ਬੰਦੇ ਮੀਰਪੁਰੀਆ ਤੂੰ ਹੀ ਪਾਏ ਹੋਣੇ ਸਾਰੇ, ਮੈਨੂੰ ਜਾਪਦਾ।
ਨਾ ਮੈਂ ਤਾਂ ਭੈਣ ਚੋ ਇਹੋ ਪਾਏ ਇਹੋ ਕੰਮ ਤੇ ਰੱਖੇ ਆ ਤੇ
ਕਿਉਂ ਬੱਬਿਆ, ਇਹ ਬੰਦੇ ਨੇ ਮੀਰਪੁਰੀਏ ਪਏ ਸਾਰੇ ਜਾਪਦੇ ਆ,
ਇਹਦੀ ਕਮਿਸ਼ਨ ਆਪੇ ਦੇ ਦੂ।
ਆਹੋ।
ਹਨਾ ਭਵਾਨ ਜੀ?
ਆਹੋ
ਉਹ ਯਾਰ ਰੰਗ ਤੇਰੀ ਟੀ-ਸ਼ਰਟ ਦਾ ਹੋਰ ਆ ਤੇ ਮੇਰੀ ਦਾ ਹੋਰ ਆ, ਬਾਕੀ ਕੁਆਲਿਟੀ ਇੱਕੋ ਹੀ ਭਵਾਨ ਜੀ,
ਕਮਿਸ਼ਨ
ਹੈਂ ਆਹੋ
ਬ੍ਰਾਂਡ ਇੱਕੋ ਹੀ ਓ, ਕੱਪੜਾ ਵੀ ਇੱਕੋ ਹੀ ਓ
ਭਾਜੀ, ਕਮਿਸ਼ਨ ਰੱਖਦਾ ਬੰਦਿਆਂ ਨਾਲ।
ਆਹੋ
ਮੋਟਿਆ,
ਇਹ ਆਪਾਂ ਇੱਕ ਬ੍ਰਾਂਡ ਦੁਕਾਨ ਤੋਂ ਲਿਆਂਦੇ।
ਇੱਕੋ ਦੁਕਾਨ ਤੋਂ ਆ।
ਕਿੰਨੇ ਦੇ ਆਈ ਮੀਰਪੁਰੀਆ ਭਲਵਾਨ ਜੀ? ਹੁਣੇ ਆਪਾਂ ਦੀ ਇਮਾਨਦਾਰੀ ਚੈੱਕ ਕਰਨੀ ਆ।
ਕਿਹਦੀ?
ਮੈਂ ਤੁਹਾਨੂੰ ਸਹੀ ਸਹੀ ਦੱਸੋ ਕਿੰਨੇ ਦੀ, ਕਿੰਨੇ ਦੀ ਸਹੀ ਦੱਸੀ,
ਇਹ ਮੈਂ ਦੋ ਟੀ-ਸ਼ਰਟਾਂ ਲਈਆਂ, ਇਹਦੇ ਇੱਕ ਲੋਅਰ ਲਿਆ ਸੀ ਤੇ ਉਹਨੂੰ ਰੁਪਈਆ ਦਿੱਤਾ 1500।
ਸਹੀ ਸਹੀ ਦੱਸੀ ਇੱਕ ਟੀ-ਸ਼ਰਟ ਕਿੰਨੇ ਦੀ ਆ?
ਸਹੀ ਸਹੀ 1500। ਮੈਂ ਦੋਵੇਂ ਦੋ ਟੀ-ਸ਼ਰਟਾਂ ਤੇ ਇੱਕ ਲੋਅਰ।
ਇਹ ਪੁੱਤ ਇਹ ਨਿਕਲ ਗਏ ਫਿਰ ਤੇਰੇ ਪਾਊ।
ਵਾਹ
ਭਲਵਾਨ ਜੀ, ਮੈਂ 200 ਰੁਪਏ ਟੀ-ਸ਼ਰਟ ਲੈ ਕੇ ਆਇਆ ਵਾਂ।
200 ਦੀ ਭੈਣ ਦੀ ਆ, 200 ਰੁਪਈਏ ਦੀ ਨਹੀਂ, ਮੈਂ ਨਹੀਂ ਮਜ਼ਾਕ ਨਹੀਂ ਆ, ਮੈਂ ਦੋ ਟੀ-ਸ਼ਰਟਾਂ ਇੱਕ ਲੋਅਰ।
ਆਹੋ, ਮੀਰਪੁਰੀਆ ਤੇਰੀ ਮਾੜੀ ਹੋ ਗਈ ਤੇਰੇ ਨਾਲ।
ਕੱਟ ਦਿਆ ਕਰੀ।
ਬਾਬਾ, ਮੈਂ ਤੇਰੀ ਹੈਲਪ ਕਰਵਾਉਣ ਲੱਗਾ ਵਾਂ, ਮੈਨੂੰ ਕਿੰਨਾ ਹਿੱਸਾ ਦੇਂਗੇ ਵਿੱਚੋਂ ਦੱਸ?
ਹਿੱਸਾ ਸਾਰਾ ਬਾਬੇ ਕੋਲੋਂ ਲੈ ਲਾਂਗੇ ਆਪਾਂ।
ਪਾਸ਼ੋ ਹਿੱਸਾ ਕਿੰਨਾ ਦੋਗੇ ਮੈਨੂੰ?
ਮੋਟਾ ਭੰਗ ਰਗੜਦਾ ਆ ਮੋਟਿਆ।
ਆਇਓ ਆਇਓ ਮੋਟਾ ਜੇ ਭੰਗ ਕੁੱਟਦਾ ਆ।
ਉਹ ਸੇਵਾ ਕਰਨੇ ਆ, ਸੇਵਾ ਭਲਵਾਨ ਜੀ ਮੈਂ।
ਨਹੀਂ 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 ਚਾਹੀਦੀ ਆ। ਤੇ ਮੈਨੂੰ ਪਤਾ ਭਰਾਵਾ ਕੀ ਬਣਿਆ ਮੇਰੇ ਨਾਲ। ਮੈਂ ਖਾਧਾ ਪਕੌੜਾ ਸੁੱਖੇ ਵਾਲਾ, ਮੈਂ ਉਸ ਤੋਂ ਬਾਅਦ ਚ ਨਹੀਂ ਮੈਨੂੰ ਐ ਜਾਂਦਾ ਮੇਰੀਆਂ ਲੱਤਾਂ ਨਹੀਂ ਹੁੰਦੀਆਂ ਥੱਲੇ।
ਤੇ ਮੈਂ ਉਦੋਂ ਨਹੀਂ ਪੀ ਲਈ ਜਦੋਂ ਉਦੋਂ ਮੈਚ ਤੇ ਗਏ ਆਪਾਂ ਉੱਥੇ, ਉਹ ਇੱਧਰ ਗਏ ਕਿਤੇ ਆ ਉਹ
ਮੈਨੂੰ ਐ ਲੱਗੇ ਮੇਰੀਆਂ ਲੱਤਾਂ ਵਿੱਚੋਂ ਲੱਤਾਂ ਹੁੰਦੀਆਂ ਨਹੀਂ ਜਿੱਦਾਂ।
ਉਹ ਨਹੀਂ ਭਾਜੀ, ਤੁਸੀਂ ਰਾੜਾ ਲਾਉਂਦੇ ਨਾ, ਥੋੜੀ ਜਿਹੀ ਵਿੱਚ ਪੈ ਜਾਓ ਚੁੰਡੀ ਗਈ। ਇਹ ਆਪਣਾ ਲੀਵਰ ਵਾਸਤੇ ਬਹੁਤ ਵਧੀਆ ਹੁੰਦੀ ਹੈ। ਫਿਰ ਖਾਦਾ ਪੀਤਾ ਬੜਾ ਘੈਂਟ ਲੱਗਦਾ ਵੀ ਆਪਾਂ ਨੂੰ ਉਹ ਵੱਧ ਵੱਧ ਲੱਗਦਾ ਵਾ। ਜਿਹੜਾ ਆਪਣਾ ਅੰਦਰ ਜਿਹੜਾ ਹੁੰਦਾ ਨੇ ਆਪਣਾ ਮੰਨ ਲਓ ਹੁੰਦਾ ਲੀਵਰ ਮਿੱਧ ਹਾਂ, ਉਹ ਭਾਜੀ ਬਾਅਦ ਹੀ ਮੰਨ ਲਓ ਜਿੱਦਾਂ ਆਪਾਂ ਕਹਿੰਦੇ ਆਪਾਂ ਨੂੰ ਲੱਗਦੀ ਅੰਦਰ ਚੀਜ਼, ਉਹ ਲਾਉਂਦਾ।
ਇਮਿਊਨ ਸਿਸਟਮ, ਇਮਿਊਨੀ ਸਿਸਟਮ। ਆਹੋ,
ਹਾਂਜੀ, ਹੋਰ ਕੁੱਟਾ ਲਿਓ ਪਾਸ਼ੋ, ਜਿੰਨੀ ਆਖੋ ਕੱਢੋ ਤਾਂ। ਇਹ ਆਪਾਂ ਬਾਬਿਆਂ ਦੀ ਸੇਵਾ ਕਰਨੀ ਅੱਜ ਬਾਬਿਆਂ ਦੀ।
ਉਹ ਤੁਰੀਏ ਮਾੜਾ ਪੱਪਿਆ ਮਾਰ ਆਵਾਜ਼। ਰੱਬ ਹਾਂਜੀ ਕਹਿ ਮਾੜਾ ਜਿਹਾ ਉਹਨਾਂ ਨੂੰ, ਉਹ ਬਾਜੂ ਨਹੀਂ ਤੇ ਚੱਲ ਗਏ ਆ।
ਚੱਲੀਏ, ਚੱਲ ਗਏ, ਤੁਰ ਪਏ ਗਰਾਊਂਡ ਨੂੰ। ਕੀ ਭਾਣ, ਉਹ ਚੱਲ ਗਏ, ਤੁਰ ਪਏ ਗਰਾਊਂਡ ਨੂੰ।
ਮਾੜਾ ਜਿਹਾ ਨੂੰ ਤੁਰੋ ਪੁੱਤ ਤੁਰੋ ਏ,
ਮਾਰੋ ਲਾ ਭਾਂ ਜੀ, ਰਿੰਦੇ ਭਾਣ।
ਮਾੜਾ ਉਧਰੋਂ ਗੱਡੀਆਂ ਪ੍ਰਭ ਗਾਂਹ ਕੇ ਕਢਾ ਨਾ ਨਾਲ, ਮੁੜ ਕੇ ਬਾਬਿਆਂ ਨੇ ਤੈਨੂੰ ਪਤਾ ਹੀ ਆ ਯਾਰ। ਪਹਿਲੋਂ ਆਲੂ ਵਾਲੇ ਰਹਿੰਦੇ ਨਾ ਤੁਸੀਂ।
ਕੀ ਨਾਮ ਬਾਬੇ ਦਾ?
ਬਾਬਾ ਖੁਸ਼ਾ, ਖੁਸ਼ੀਆਂ ਵੰਡਦਾ ਬਾਬਾ।
ਅੱਛਾ ਜੀ, ਬਾਬਾ ਖੁਸ਼ੀਆਂ ਵੰਡਦਾ।
ਬਾਬੇ ਦੇ ਗੋਡੀਆਂ ਹੱਥ ਲਾ ਕੇ ਜਾਣਾ ਬਾਬਾ।
ਪਾਸ਼ੋ ਦੋ ਖੁਸ਼ੀਆਂ ਸਾਡੀ ਟੀਮ ਨੂੰ ਵੀ ਹੈ।
ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਬਾਬੇ ਬਿਧੀ ਚੰਦ ਨੂੰ, ਤੇਰੇ ਕੂਕਰਾਂ 'ਚ ਵੀ ਕਲਾਮਾਤਾਂ ਹੋਣਗੀਆਂ। ਇਹ ਤੇ ਫਿਰ ਸਿੰਘ ਆ ਉਹਨਾਂ ਦੇ।
ਸਹੀ ਹੈ ਬਾਬਾ, ਪਤਾ ਭਾਂ।
ਕੂਕਰ ਸਮਝਦਾ ਕੀ ਹੁੰਦੇ ਆ? ਹਾਂ, ਕਈਆਂ ਨੂੰ ਨਹੀਂ ਨਾ ਸਮਝ ਲੱਗਣੀ ਜਿਹੜੇ YouTube ਤੇ ਹੁੰਦੇ, ਕਈਆਂ ਨੂੰ ਤੇ ਜਿਹੜੇ ਤੇ ਬਾਕੀ 100 ਚ ਹੁੰਦੇ ਜਿਹੜੇ 10% ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਕੂਕਰਾਂ ਦਾ। ਜਿਹੜਾ ਗੁਰੂ ਘਰ ਦੇ ਕੁੱਤਿਆਂ 'ਚ ਵੀ ਕਲਾਮਾਤਾਂ ਹੋਣਗੀਆਂ।
ਹਾਂਜੀ ਸਹੀ ਹੈ,
ਜਿਹੜੇ ਸਿੰਘ ਆ ਉਹ ਤੇ ਬੜੀ ਵੱਡੀ ਗੱਲ ਆ।
ਬਿਲਕੁਲ ਭਾਂਜੀ, ਬਿਲਕੁਲ। ਬੜਾ ਘੁੱਟ ਲੱਗਾ ਭਾਂਜੀ ਜੀ।
ਦੋਵਾਂ ਟੀਮਾਂ ਦੇ ਨਾਲ ਇੱਕ ਯਾਦਗਾਰੀ ਤਸਵੀਰ ਲਈ ਜਾ ਰਹੀ ਹੈ।
ਟਾਕੇ ਜਰਾ ਪੈ ਲੈਣ ਦੇ, ਕਹਿੰਦੇ ਭਲਵਾਨੀ ਜੁੱਸੇ ਖੈ ਲੈਣ ਦੇ, ਉਹ ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਤੇ ਦੁਨੀਆ ਨਜ਼ਾਰੇ ਲੈਂਦੀ ਉਹ ਲੈ ਲੈਣ ਦੇ। Frandipuria, Frandipuria ਤੇ ਨਦੌਰ ਵਾਲਾ, ਬੱਲੇ ਬੱਲੇ ਬੱਲੇ, Frandipuria, Frandipuria, ਬੱਲੇ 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 ਬੱਲੇ, Frandipuria, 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 ਉਹ Frandipuria Gopi ਕਹਿੰਦੀ ਦੁਨੀਆ, ਸਰਦੂਲ ਸਿੰਘ ਮੱਲੀ ਦਾ ਪੁੱਤਰ, ਬੱਲੇ ਬੱਲੇ ਬੱਲੇ, ਖਿੱਚੋ Frandipuria, ਖਿੱਚੋ Frandipuria। ਉਹ ਸੰਗਤ ਜੀ ਸਵਾਦ ਆ, ਤਾੜੀ ਜੀ ਮਾਰ ਕੇ।
ਔਰ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਲੈ ਕੇ ਆਇਆ ਹੈ ਔਰ ਚੀਲੇ ਭਲਵਾਨ ਦੇ ਨਾਮ ਦੇ ਉੱਪਰ ਵੱਡੇ ਪਿਆਰ ਭੇਜੇ ਹੈ।
ਮੇਰੇ ਜਿਆਦਾ ਲੱਗ ਗਈ ਕੁੜੀ ਇਹ।
ਲਓ ਪੰਡਤ ਦੁੱਗਰੀ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ।
ਸਹੀ ਹੋਣਾ ਬਸ 24।
ਫਿਰ ਤੋਂ 4 ਜੂਨ ਗੁਰਦੁਆਰਾ ਟਾਹਲਾ ਸਾਹਿਬ ਧਰਤੀ ਤੋਂ ਵੀਰ ਸੱਦੇ ਪੱਤਰ ਲੈ ਕੇ ਆਏ ਹੈ।
ਓ ਕੀ ਜਾਨਾ ਓਏ, ਓ ਲੱਭਿਆ ਕੀ ਜਾਨਾ
ਆਹੀ ਟੀਮਾਂ ਉਸ ਧਰਤੀ ਦੇ ਵੀ ਭਿੜਨਗੀਆਂ, ਵੱਡੀਆਂ ਰੌਣਕਾਂ ਬਹਾਰਾਂ Frandipuria.
ਓਏ, ਫੜ ਓਏ, ਓਏ ਫੜ ਓਏ।
ਦੂਜਾ ਜੱਫਾ, ਦੂਜਾ ਜੱਫਾ, ਵਾਹ ਵੀ ਦੂਜਾ ਜੱਫਾ।
ਮੈਂ ਅੱਜ ਫੜੇ ਬੜੇ ਨਿਕਲੇ ਨੇ।
ਇਹ ਕੋ ਲੋਧੀ ਕੋ ਭਵਾਨ ਸਾਰਾ
ਭਲਵਾਨ ਜੀ ਜਵਾਨੀ ਹੋਵੇ ਆ ਖੇਡਦੇ ਤੁਸੀਂ, ਮੂੰਹ ਨਾ ਸਿੱਧਾ ਹੁੰਦਾ ਵਾਂ, ਮੈਂ ਤੁਹਾਡੇ ਵਰਗਾ ਵਾਂ। ਜਿੱਦਣ ਦੇ ਮੈਚ ਖੇਡਦੇ ਕਿਹਦੇ ਜੱਫੇ ਜ਼ਿਆਦੇ ਹੁੰਦੇ? ਤੁਹਾਡੇ ਨੂੰ ਸਾਰਿਆਂ ਨੂੰ ਜੱਫੇ ਮੇਰੇ ਜ਼ਿਆਦੇ ਹੁੰਦੇ ਆ। ਸ਼ਰਮ ਕਰੋ ਕੋਈ ਖਾਸ ਕਰਕੇ। ਜਦੋਂ ਲੱਗਦੇ ਜੇ ਲੱਗੋ ਪਤਾ ਲੱਗ ਜੇ ਵੀ ਜਾਫੀ ਲੱਗਾ ਮੇਰੇ ਤੇ ਕੋਈ। ਇਹ ਸਿੰਗਿਆਂ ਤੱਕ ਨਾ ਖਹਿੜਾ ਛੱਡੋ ਬੰਦੇ ਦਾ। ਬੰਦਾ ਤੇ ਪੁੱਟਿਆ ਜਾਂਦਾ ਗਰਮੀ 'ਚ, ਰੇਡਰ ਤੇ ਮੂੰਹ ਨਹੀਂ ਕਰਦਾ ਰੇਡਾਂ ਨੂੰ ਭਰਾਵਾ। ਉਹ ਤੇ ਮੂੰਹ ਕੌਣ ਕਰਦਾ ਰੇਡ ਪਾਉਣ ਨੂੰ ਗਰਮੀ 'ਚ ਇੰਨੀ 'ਚ। ਇੱਕ ਗਰਾਊਂਡ ਮਾੜੀ ਥੋੜੀ ਜਿਹੀ।
ਕੋਈ ਨਹੀਂ
ਹੈਂ ਤੇ ਮੰਨ ਕੇ ਚੱਲ ਫਿਰ ਵੀ ਅਸੀਂ ਕਰਦਿਆਂ ਕਰਾਉਂਦਿਆਂ ਜੱਫੇ ਜੁੱਫੇ ਬੜੇ ਪਾਉਣੇ, ਤੇ ਜਦੋਂ ਐਂਡ ਤੇ ਹੋਣਾ ਅੱਧੇ ਤੇ ਫੇਰ ਹਾਰ ਜਾਣਾ। ਰੱਬ ਵੱਲੋਂ ਏਦਾਂ ਸਿਸਟਮ ਹੁੰਦਾ ਰਿਹਾ, ਅੱਧੇ ਤੇ ਫੇਰ ਹਾਰ ਜਾਣਾ, ਏਦਾਂ ਹੀ ਚੱਲਦਾ ਰਿਹਾ ਕੰਮ ਇੱਥੇ।
ਟੱਪਦੇ ਵੀ ਭਾਂਜੀ ਕਿੱਡੀ ਤਕੜੀ ਜਾਦੇ ਯੋਧੇ ਨਹੀਂ ਆਏ।
ਪਤਾ ਰੱਬ ਵੱਲੋਂ ਹੀ, ਪਰਮੇਸ਼ਰ ਵੱਲੋਂ ਹੀ ਨਾ।
ਟੱਪਦੇ ਵੀ ਜਦੋਂ ਜਾਦੇ ਯੋਧੇ ਨਹੀਂ ਆਏ ਤੇ ਦੋਵੇਂ ਵਰਗੇ।
ਮੈਂ ਜਾਦੇ ਯੋਧੇ ਹੋਣੀ ਅਸੀਂ ਕੀਤਾ ਤਾਂ ਪਹਿਲੋਂ ਬੜੀ ਲਾਲਾ ਲਾਲਾ ਉਹਨਾਂ ਮੈਚ ਥੱਲੇ ਹੀ, ਉਹ ਮੈਚ ਛੱਡਣ ਨੂੰ ਫਿਰਦੇ ਸੀ ਸਿਹਾਰਨ ਵਾਲੇ ਵੀ ਇਹਨਾਂ ਦੀ ਟੀਮ ਭਾਰੀ ਆ। ਉਹ ਮੈਚ ਜ਼ਿਆਦਾ ਖੜਕ ਗਿਆ, ਕਾਂਗੇ ਵਾਲਾ ਖੁੱਲ ਗਿਆ, ਉਹਨੇ ਮੁੜਨ ਨਹੀਂ ਦਿੱਤਾ ਤੇ ਮੈਚ ਜਿੱਤ ਗਏ। ਪਰ ਬੰਦਾ ਫੜ ਕੇ ਰੱਖਣਾ ਬੜਾ ਔਖਾ ਜੇ
ਕੈਂਚੀ ਕੂੰਚੀ ਨਹੀਂ ਹੁਣ ਅੜਨੀ ਭਾਂ ਜੀ।
ਨਾ। ਬੰਦਾ ਪਤਾ ਕੀ ਚੱਕਰ ਆ, ਐਦਾਂ ਫੜ ਕੇ ਐ ਕਵਾਂਗੇ ਨਾ, ਇੰਨਾ ਜ਼ਿਆਦਾ ਜ਼ੋਰ ਲੱਗਦਾ ਨਾ ਐਦਾਂ ਕਰਕੇ ਫੜ ਕੇ ਰੱਖਣ ਨੂੰ, ਤੇ ਜੇ ਥੱਲੇ ਥੁੱਲੇ ਡੇਪੇ ਫਿਰ ਤੇ ਨੱਪਿਆ ਜਾਂਦਾ ਬੰਦਾ। ਹੁਣ ਮੰਨ ਕੇ ਚੱਲ ਐਦਾਂ ਫੜਾਂਗੇ ਤੇ ਤੂੰ ਤੇ ਵਿੱਚੋਂ ਜ਼ੋਰ ਮਾਰਨਾ ਤੇ ਤੇਰੀ ਪੁਰਚ ਪੁਰਚ ਹੋਈ ਜਾਣੀ ਹੈ ਮੁੜ ਕੇ ਦੇ ਨਾਲ, ਤੇ ਉਹ ਮੁੜ ਕੇ ਜ਼ੋਰ ਲੱਗੀ ਜਾਣਾ ਤੇ ਨਾ ਹੱਥ ਪੈਣਾ ਨਾ ਕਿਤੇ।
ਉਹ ਤੇ ਹੋਈ ਨੇ ਅੱਗੋਂ ਆਪ ਤੁਹਾਡਾ ਵਰਨੇ ਕੋਈ ਮੇਰਾ ਨਾਲ ਦੇਣਾ।
ਇਹ ਤੇ ਪੱਕੀ ਆ ਲਗਾਈ ਵੱਜ ਜੇ ਤੇ ਬੰਦਾ ਥੱਲੇ ਡੇਪੇ ਦੇ ਉੱਤੇ। ਮੰਨ ਲਓ ਰੇਡ ਪਾਉਂਦਾ, ਇੱਧਰ ਇੱਧਰ ਆ, ਰੇਡ ਪਾ, ਰੇਡ ਪਾਈ ਹੈ ਨਾ ਉਹਨੇ, ਜਿੱਦਾਂ ਰੇਡ ਪਾਉਣ ਦਿਆ, ਰੇਡ ਪਾ, ਇੱਧਰ ਰੇਡ ਪਾਈ ਆ, ਟੁੱਟ ਕੇ ਗਾੜੀ ਹੋ ਜਾ, ਧੱਕਣ ਲੱਗਦਾ ਨਾ ਤੈਨੂੰ, ਜੰਮ ਜਾ ਕੇ ਧੱਕਣ ਲੱਗਦਾ, ਆਹ ਪਾਲਾ ਇੱਥੇ ਥੱਲੇ ਥੱਲੇ, ਜਿਸ ਤਰ੍ਹਾਂ ਫਰਿਆਦ ਨਹੀਂ ਥੱਲੇ ਚੰਬੜਦਾ ਹੁੰਦਾ ਥੱਲੇ, ਉਹ ਕੀ ਕਰਦਾ ਥੱਲੇ। ਹੁਣ ਤੁਸੀਂ ਭਲਾ ਕੀ ਕਰਦੇ ਤੁਸੀਂ ਹੁਣ ਤੱਕ ਮੇਰੀ ਗੱਲ ਸੁਣੋ, ਵੇਖੀ ਆਹ ਵਾ ਚੀਜ਼, ਆਹ ਵਾ ਥੱਲੇ ਥੱਲੇ, ਆਹ ਪੱਟ ਥੱਲੇ ਜਮਾ ਥੱਲੇ ਧਰਤੀ 'ਚ, ਤੁਸੀਂ ਰਹਿੰਦੇ ਜੇ ਨੌਆਂ ਤੇ ਉੱਤੇ ਉੱਤੇ, ਉਹ ਬੈਲੈਂਸ ਬਣ ਜਾਂਦਾ।
ਉਹ ਨਹੀਂ ਨਾ ਕਰਦੇ, ਅੱਗੋਂ ਹੀ ਖਲੋਤੀ ਰਹਿੰਦੇ, ਨਾ ਥੱਲੇ ਵੜਦੇ ਨਾ ਭਲਵਾਨ ਮਾਰਦਾ ਤੇਗਾ ਉੱਥੇ ਸੁੱਟ ਦਿੰਦਾ।
ਖਲੋ ਇੱਧਰ ਭਲਾ ਕੀ ਚੱਕਰ ਹੁੰਦਾ, ਵੇਖ ਆਹ ਵਾ ਨਾ ਜਿੱਦਾਂ ਜੇ ਇੱਧਰ ਨੂੰ ਜਾਂਦਾ, ਇੱਧਰ ਆ ਐ ਨੂੰ ਜਾਂਦਾ, ਐ ਨੂੰ ਜਾ, ਐ ਨੂੰ ਜਾਂਦਾ, ਧੱਕ ਐ ਨੂੰ, ਇੱਧਰ ਨੂੰ, ਫਿਰ ਇੱਧਰ ਨੂੰ ਆ, ਇੱਧਰ ਐ ਧੱਕ ਲਾ,
ਉਹ ਖੋਚ ਤੋਂ ਬੜੇ ਚੱਲਿਆ ਸੀ ਭਾਂਜੀ, ਜਿਹੜੀ ਖੋਚ ਕੀਤੀ ਹੋਈ।
ਬਸ ਐ ਕਰਕੇ ਇਦਾਂ ਕਰਕੇ ਨਾ ਬਸ ਗਾੜੀ ਰਹੇ ਉਹਦੇ।
ਆਹੋ ਮੈਂ ਆਖਣਾ ਫਿਰ ਉਹ ਮੈਂ ਗਲਤੀ ਭਲਵਾਨ ਜੀ, ਮੈਂ ਏਦਾਂ ਭਿੜੀ ਗਿਆ, ਮੈਂ ਯਕਦਮ ਏਦਾਂ ਥੱਲੇ ਹੋ ਗਿਆ ਤੇ ਮੈਂ ਨਾਲ ਕੈਂਚੀ ਸੁੱਟੀ, ਕੈਂਚੀ ਨਹੀਂ ਸੌ।
ਇੱਧਰ ਇੱਕ ਭਲਾ ਕੀ ਚੱਕਰ ਹੁੰਦਾ, ਜਦੋਂ ਤੁਸੀਂ ਯੰਗ ਜੇ ਤੂੰ ਟੁੱਟ ਕੇ ਤੇ ਗਾੜੀ ਹੋ ਜਾਣਾ, ਗਾੜੀ ਹੋ ਜਾਣਾ ਤੇ ਉਹਤੇ ਬੈਲੈਂਸ ਬਣਾ ਲੈਣਾ, ਗਾੜੀ ਬੈਲੈਂਸ ਬਣਾ, ਗਾੜੀ ਬੈਲੈਂਸ ਬਣ ਗਿਆ ਨਾ, ਤੂੰ ਰੇਡਰ ਆ, ਤੂੰ ਗਲਾ ਬੈਲੈਂਸ ਬਣ ਗਿਆ, ਐ ਦੋ ਪੈਰ ਧੱਕ ਲਾ, ਐ ਧੱਕ ਦੋ ਪੈਰ ਤੱਕ ਆ ਮਾਰ ਉਹਨੂੰ ਠਾਂ, ਦੋ ਪੈਰ ਪਿਛਾਂਹ ਨੂੰ ਹੋ ਜਾਓ, ਪਿੱਛੇ ਹੋ ਗਿਆ, ਉਹਨੇ ਆਪਦੇ ਜੋ ਜ਼ੋਰ ਚ ਧੱਕੀ ਜਾਣਾ, ਉਹਦਾ ਡਬਲ ਜ਼ੋਰ ਹੋ ਜਾਣਾ, ਧੱਕਦਾ ਝਾੜ ਮਾਰ। ਆ ਹੁਣ ਜਾਫੀ ਨੂੰ ਬਾਹਾਂ ਝਾੜਨੀਆਂ ਨਹੀਂ ਆਉਂਦੀਆਂ, ਪਹਿਲਾਂ ਅਸੀਂ ਬਾਹਾਂ ਇੰਨੀਆਂ ਝਾੜਦੇ ਨੇ ਕੋਈ ਹਿਸਾਬ ਨਹੀਂ।
ਹਾਂ ਤੇ ਪੰਡ ਤਾਂ ਭਲਵਾਨ ਜੀ ਉਹਦੇ ਤੋਂ ਪੰਡ ਤੋਂ ਭੱਜਣ ਦੇ। ਚਲੋ ਚਲੋ।
ਥੋੜੀ ਦਿਓ ਰਸ ਸਾਨੂੰ।
ਮੈਂ ਉਹਨੂੰ ਏਦਾਂ ਮਾਰਨਾ ਸੀ, ਦੂਜਾ ਮਰਾਇਆ ਰੁਕ, ਇੱਥੋਂ ਮੈਂ ਮਾਰਨਾ ਸੀ ਇਹਨੂੰ ਟੇਢਾ ਏਦਾਂ, ਉਹਨੂੰ ਨਾ ਦੂਜਾ ਮਰਾ ਮਾਰਨਾ ਸੀ ਉਹਨੂੰ ਮੈਂ,
ਆ ਭੌਂ ਜੀ ਜ਼ਿਆਦਾ ਲੋਕ ਤਾਂ ਤੇਗਾ ਮਾਰਨਾ ਤੈਨੂੰ।
ਹਾਂਜੀ
ਦੂਜਾ ਮਰਾ ਲੱਗ ਗਿਆ, ਪੱਬਾ ਲੱਗ ਗਿਆ ਉਹਨੂੰ ਫਿਰ ਤੱਕ। ਕੀ ਹਾਲ ਕਿੱਦਾਂ ਨਿੱਕੂ?
ਨਿੱਕੂ ਨੇ ਵਿਖਾਇਆ ਸਾਨੂੰ ਉਹ ਉੱਥੋਂ ਦੇ ਆਂਦਾ ਵੀਰ ਮਾਮਾ ਗੋਪੀ ਉਧਰ ਰਹਿ ਗਿਆ ਜੀ।
ਹੈਂ ਕੀ ਹਾਲ ਹੈ?
ਆਹ ਨਾ ਜਰਾ ਸਾਡੀ ਫੋਟੋ।
ਦਾ ਇੱਕ ਸੱਟ ਤੋਂ ਉੱਠਿਆ ਤੇ ਕਿਰਪਾ ਕਰ ਬੈਸਟ ਨਿਕਲੇ, ਉਹ ਮਾਲਕ ਨੇ ਬੜੀ ਸੁਣੀ ਹੈ ਨਾ।
ਹਾਂਜੀ।
ਜਦੋਂ ਲੱਤ ਟੁੱਟੀ ਉਦੋਂ ਸੈੱਟ ਹੀ ਬੜਾ।
ਬੁਲਟ ਜਿੱਤਿਆ ਨਾ ਭਲਵਾਨ ਜੀ ਉੱਥੇ
ਹਾਂ, ਉਹ ਸਾਲਾ ਕੰਮ ਸੂਤਰ ਬੜਾ ਕੁੜੀ ਵਾ।
ਬਾਲੀ
ਸੱਟ ਲੱਗਦੀ ਭਾਵੇਂ ਉਦੋਂ ਕਿਸੇ ਬੰਦਾ ਜਦੋਂ ਪੂਰਾ ਸੈੱਟ ਹੁੰਦਾ ਕੋਈ ਵੀ, ਬੜੇ ਬੰਦਿਆਂ।
ਮੈਂ 2011 ਚ ਨਾ 12 11 ਚ ਵੀ ਮੈਨੂੰ ਬੰਦੇ ਲੱਗਦੇ ਹੁੰਦੇ ਵੀ ਨਿੱਕੇ ਨਿੱਕੇ, ਇੰਨਾ ਫਿੱਟ ਹਾਂ, ਆਹ ਬੰਦਾ ਫੜ ਦੂੰ, ਆਹ ਬੰਦਾ ਫੜ ਦੂੰ, ਵੀ ਲੱਗਦਾ ਨਹੀਂ ਹੁੰਦਾ ਵੀ ਨਹੀਂ ਭੱਜਣ ਦੇਣਾ।
ਗੁਰਦੇਵ ਜਾ ਮੇਰੇ ਉਹਨੂੰ।
ਏਦਾਂ ਮੈਂ ਹੱਥ ਰੱਖਦਾ ਹੁੰਦਾ ਧੌਣ ਤੇ, ਧੌਣ ਤੇ ਜਦੋਂ ਧੌਣ ਤੇ ਹੱਥ ਰੱਖਣਾ ਬਾਂਹ 'ਚ ਜਾਨ ਵੜੀ ਹੁੰਦੀ, ਬੰਦਾ ਜਦੋਂ ਐ ਖਿੱਚਣਾ ਬੰਦੇ ਤਾਂ ਜਾਣਾ ਥੱਲੇ ਖੁੱਚ ਫੜ ਲੈਣੀ। ਮੇਰੇ ਲੱਗੀ ਸੱਟ ਬਰਨਾਲੇ ਗੋਡੇ ਤੇ, ਉਹਨੇ ਕਿਹਾ ਫਿਰ ਹੁਣ ਦੱਸ, 7 ਮਹੀਨੇ ਬੈਠਾ ਰਿਹਾ ਫਿਰ।
ਹਾਂ।
ਉਦੋਂ ਸੈੱਟ ਵੀ ਬੜਾ ਕੰਮ ਕਰਾਉਣਾ ਮੈਂ
ਮੈਂ ਨਾ ਇੰਨਾ ਜ਼ਿਆਦਾ ਕੋਈ ਹਿਸਾਬ ਨਹੀਂ ਤੇ
ਵੀਰ ਜੀ ਇੰਸਟਾ ਤੇ ਬਣਾਦਾ ਵੀਡੀਓ।
ਮੁੜ ਕੇ ਪਤਾ ਲੱਗਦਾ ਹੀ ਬੰਦੇ ਨੂੰ।
ਚਲੋ ਇਹਨਾਂ ਆਪਣੀ ਟੀਮ ਆਪਦੀ ਕਰਕੇ ਬੰਦੇ ਸਾਰੇ ਆਪਦੇ ਆਪਣੇ
ਅਸਲ ਭਲਵਾਨ ਜੀ।
ਨਹੀਂ ਇਹ ਬੰਦਾ ਮਰਦਾ ਹੀ ਬੰਦਾ ਤਾਂ ਵਾ ਜਦੋਂ ਬੰਦੇ ਦਾ ਇੱਕ ਬੰਦੇ ਨੂੰ ਸੱਟ ਲੱਗ ਜਾਂਦੀ ਹੈ।
ਆਪਾਂ ਨੂੰ ਇਹ ਮਹਿਸੂਸ ਨਹੀਂ ਹੋਇਆ, ਆਪਣੀ ਸਪੋਰਟ ਬੜੀ ਕੀਤੀ ਸਾਰਿਆਂ ਬੰਦਿਆਂ।
ਇੱਕ ਬੰਦਾ ਹੁਣ ਮੰਨ ਕੇ ਚੱਲ ਆਪਣੇ ਮੈਚ ਨਹੀਂ ਚੱਲਦੇ ਰਹੇ, ਆਪਾਂ ਕਿੰਨੇ ਕੁ ਖੁਰਾਕ ਘਰੋਂ ਖਾ ਲਾਂਗੇ ਯਾਰ, ਨਹੀਂ ਖਾਧੀ ਜਾਂਦੀ ਯਾਰ, ਕਿੰਨੇ ਮਰਜ਼ੀ ਆਪਾਂ ਲੈਟ ਲਾਉਟ ਆ।
ਬਸ ਬਸ। ਨਾਲੇ ਇੱਕ ਮੈਨੂੰ ਮਹਿਸੂਸ ਨਹੀਂ ਹੋਇਆ ਮੈਂ ਸੱਟ ਤੋਂ ਬਾਅਦ ਖੇਡਣ ਲੱਗਾ, ਮੈਂ ਜਿਉਂ ਜਿਉਂ ਮੈਚ ਖੇਡ ਸ਼ੁਰੂ ਤੇ ਖੇਡਿਆ ਚੌਵਾਂ ਜਾਫੀਆਂ, ਇਹ ਬੜਾ ਫਰਕ ਪੈਂਦਾ। 50 ਬੰਦਾ ਖਲੋ ਖਲੋ ਕੇ ਫਿਰ ਹੋਰ ਡੈਡ ਹੁੰਦਾ।
ਭੈਣ ਚੋਦ ਕਹਿੰਦਾ ਮੈਂ
ਆਪਦੀ ਟੀਮ ਦਾ ਭਲਵਾਨ ਜੀ ਇਹੋ ਸਗੋਂ ਬੰਦਾ ਛੇਤੀ ਫਿੱਟ ਹੋ ਜਾਂਦਾ।
ਬਸ ਬਸ, ਉਹ ਮੈਨੂੰ ਮਹਿਸੂਸ ਨਹੀਂ ਹੋਇਆ ਸੱਟ ਤੋਂ ਬਾਅਦ ਖੇਡਣ ਲੱਗਾ।
ਜਾਂ ਆਪਾਂ ਪਾਸੇ ਖੇਡਣਾ ਸੋਚਦੇ ਆ ਕਿ ਬੰਦਾ ਡਾਊਨ ਆ, ਕੋਈ ਨਹੀਂ ਪੰਜਵਾਂ ਜਾਫੀ ਲਾਉਣਾ ਹੈ ਸਾਹ,
ਹੂੰ।
ਠੀਕ ਆ,
ਤੇ ਕਈ ਬੰਦੇ ਮੁੜ ਕੇ ਸੱਟ ਤੋਂ ਬਾਅਦ ਮੌਕਾ ਨਹੀਂ ਮਿਲਦਾ, ਬੰਦੇ ਖਲੋਤੇ ਰਹਿੰਦੇ।
ਇਹ ਚੱਕਰ ਹੋਇਆ।
ਮੈਨੂੰ
ਸਹੀ ਗੱਲ।
ਵਧੀਆ।
ਮਹਿਸੂਸ ਨਹੀਂ ਹੋਇਆ ਇਸ ਗੱਲੋਂ ਟੀਮ ਦਾ ਆਪਦੀ ਦਾ ਕਰਕੇ।
ਕੀ ਜ਼ਰੂਰੀ ਕੰਮ ਪੈ ਗਿਆ?
ਪਤਾ ਭਲਵਾਨਾ ਸੱਟ ਤੋਂ ਬਾਅਦ ਹੀ ਲੱਗਦਾ ਬੜਾ ਔਖਾ।
ਰਜਿਸਟਰੀ ਕਰਾਉਣੀ ਆ? ਇਹ ਉਹੀ ਕੰਮ ਜ਼ਰੂਰੀ ਹੋ ਸਕਦਾ, ਉਹ ਤੋਂ ਜ਼ਰੂਰੀ ਤੇ ਹੋਣਾ। ਆ ਮੁੰਡੇ ਨਵੇਂ ਤੇ ਨਹੀਂ ਜਾਣਦੇ ਹੋਣੇ ਹੈ, ਮੈਂ ਨਵੇਂ ਮੁੰਡੇ ਤੇ ਨਹੀਂ ਜਾਣਦੇ ਹੋਣੇ ਤੈਨੂੰ।